ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਬਾਅਦ 3 ਤੋਂ 4 ਮਈ ਪੰਜਾਬ ਦੇ 2 ਦਿਨਾਂ ਦੇ ਮੌਸਮ ਦੀ ਗੱਲ ਕਰਾਂਗੇ। ਇਹਨਾਂ 2 ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦੇਖਣ ਨੂੰ ਮਿਲ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੁਰੂ ਕਰਦੇ ਆਪਣਾ ਲਾਗੇ ਸਕਦੇ ਕਿਸਾਨ ਵੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਚੱਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ 3 ਮਈ ਪੰਜਾਬ ਦੇ 3:30 ਵਜੇ ਦੀਆਂ ਦੁਪਹਿਰ ਦੀਆਂ ਲਾਈਵ ਸੈਟ ਤੇ ਵਿੱਚ ਦਿਸੋ, ਆਪਣੇ ਪੰਜਾਬ ਦੇ ਸਾਰੇ ਇਲਾਕੇ 'ਚ ਸਿਸਟਮ ਆ ਚੁੱਕਾ ਹੈ। ਜਿੱਦਾਂ ਆਪਾਂ ਦੱਸਿਆ ਸੀ ਪਿਛਲੀ ਵੀਡੀਓ 'ਚ, ਆਪਣਾ ਇੱਕ 3-4 ਤਰੀਕ ਨੂੰ ਸਿਸਟਮ ਆਊਗਾ, ਜੋ ਕਿ ਦੇਖ ਸਕਦੇ ਪਹੁੰਚਿਆ ਹੋਇਆ ਹੈ। ਇਸ ਸਿਸਟਮ ਨਾਲੋਂ ਜ਼ਿਆਦਾ ਮੀਂਹ ਦੇ ਅਸਰ ਨਹੀਂ ਹਨ ਪੰਜਾਬ ਵਿੱਚ। ਆਪਾਂ ਨੂੰ ਹਲਕੇ ਦਰਮਿਆਨਾ ਹੀ ਦੇਖਣ, ਜ਼ਿਆਦਾਤਰ ਹਲਕਾ ਹੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਆ ਮੌਸਮ ਵਿਭਾਗ ਦੀ ਰਿਪੋਰਟਾਂ ਤੁਸੀਂ ਦੇਖ ਸਕਦੇ ਹੋ। ਆਪਣੇ 3 ਮਈ ਅੱਜ ਆਪਣਾ ਮੌਸਮ ਕੋਈ ਵੀ ਕਿਤੇ ਵੀ ਮੀਂਹ ਕਣੀ ਦੇ ਬਾਹਲੇ ਅਸਰ ਨਹੀਂ ਹਨ, ਮਾੜੀ ਮੋਟੀ ਹਲਕੀ ਫੁਲਕੀ ਬੂੰਦਾਬਾਂਦੀ ਹੋ ਸਕਦੀ ਹੈ। ਕੱਲ੍ਹ ਨੂੰ ਆਪਣੇ ਥੋੜ੍ਹੇ ਜਿਹੇ ਮੀਂਹ ਦੇ ਅਸਰ ਹਨ, ਆਪਣੇ ਥੋੜ੍ਹੇ ਜਿਹੇ ਹਲਕੇ ਦਰਮਿਆਨੇ ਜਿਹੇ ਮੀਂਹ ਦੇਖਣ ਨੂੰ ਮਿਲ ਸਕਦੇ ਨੇ ਆਪਣੇ। ਅਤੇ ਕੋਈ ਚੇਤਾਵਨੀ ਇਸ ਯੈਲੋ ਆਪਣੇ ਵਾਰਨਿੰਗ ਜਾਰੀ ਕੀਤੀ ਹੋਈ ਹੈ, ਪਰ ਉਹ ਵੀ ਆਪਣੇ ਮੀਂਹ ਦੀ ਨਿੱਘੀ ਨਾ ਜ਼ਿਆਦਾ ਹਨੇਰੀ ਆਪਣੇ ਚੱਲਣ ਦੇ ਚਾਂਸ ਹਨ ਆਪਣੇ, ਇਕੱਲੀ ਉਹੀ ਹੈ। ਥੋੜ੍ਹੇ ਬਹੁਤੇ ਇਲਾਕੇ 'ਚ ਗੱਜ ਚਮਕ ਹੋ ਸਕਦੀ ਹੈ, ਇਸ ਨਾਲ ਮਾੜੇ ਮੋਟੇ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਉਹ ਵੀ ਆਪਣੇ 4 ਤਰੀਕ ਇਹ ਸਿਸਟਮ ਆਪਣੇ ਕੱਲ੍ਹ 4 ਮਈ ਆਪਣੇ ਦੁਪਹਿਰ ਤੋਂ ਬਾਅਦ ਪੰਜਾਬ 'ਚ ਜ਼ਿਆਦਾ ਕਾਰਵਾਈਆਂ ਦੇਖਣ ਨੂੰ 4 ਕੁ ਵਜੇ ਤੋਂ ਬਾਅਦ ਆਪਣੇ ਦੁਪਹਿਰ ਤੋਂ ਬਾਅਦ ਆਪਣੇ ਪੰਜਾਬ 'ਚ ਥੋੜ੍ਹੀ ਜਿਹੀ ਕਾਰਵਾਈਆਂ ਵਧਣਗੀਆਂ, ਹਲਕੇ ਜਿਹੇ ਦਰਮਿਆਨੇ ਮੀਂਹ ਦੇਖਣ ਨੂੰ ਮਿਲੂਗੇ ਪੰਜਾਬ ਦੇ ਇਲਾਕਿਆਂ ਵਿੱਚ, ਤਾਂ ਮਾੜੀ ਮੋਟੀ ਗੱਜ ਚਮਕ ਹੋ ਸਕਦੀ ਹੈ। ਭਾਰੇ ਮੀਂਹ ਦੇ ਅਸਾਰ ਕੋਈ ਵੀ ਨਹੀਂ ਹੈ। ਤੇ 5 ਤਰੀਕ ਨੂੰ ਆਪਣਾ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ। 5 ਤਰੀਕ ਤਾਈਂ ਇਹ ਸਿਸਟਮ ਕ੍ਰਾਸ ਕਰ ਚੁੱਕਾ ਆਪਣੇ 5 ਮਈ ਤਾਈਂ। ਬਾਕੀ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ ਆਪਣੇ ਅੱਜ 3 ਮਈ, ਅੱਜ ਮੌਸਮ 'ਚ ਇੱਦਾਂ ਹੀ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਰਹੂਗੀਆਂ ਮਾੜੀਆਂ ਮੋਟੀਆਂ, ਮਾੜੀ ਮੋਟੀ ਬੂੰਦਾਬਾਂਦੀ ਦੇਖਣ ਨੂੰ ਮਿਲੂਗੀ। ਜ਼ਿਆਦਾ ਮੀਂਹ ਦੇ ਅਸਾਰ ਬਿਲਕੁਲ ਵੀ ਨਹੀਂ ਹਨ ਤੇ ਹਵਾ ਚੱਲਣ ਦੇ ਵੀ ਬਾਹਲੇ ਨਹੀਂ ਅਸਾਰ ਹਨ, ਥੋੜ੍ਹੇ ਹੀ ਅਸਾਰ ਹਨ ਤੇਜ਼ ਹਵਾ ਚੱਲਣ ਦੇ। ਬਾਕੀ ਥੋੜ੍ਹੇ ਬਹੁਤੇ ਇਲਾਕੇ ਚੱਲ ਵੀ ਸਕਦੀ ਹੈ। ਬਾਕੀ ਆਪਣੇ 4 ਮਈ ਆਪਣੇ ਦੁਪਹਿਰ ਤੋਂ ਬਾਅਦ ਥੋੜ੍ਹੇ ਜਿਹੇ ਸਿਸਟਮ 'ਚ ਥੋੜ੍ਹੀ ਜਿਹੀ ਬਰਾਬਰ ਦੇਖਣ ਨੂੰ ਮਿਲੂਗੀ। ਆਪਣਾ ਸਿਸਟਮ ਮੇਨ ਪ੍ਰਭਾਵ ਇਸੇ ਤਰੀਕ ਨੂੰ ਪਾਊਗਾ ਆਪਣਾ 4 ਮਈ ਦੇ ਦੁਪਹਿਰ ਤੋਂ ਬਾਅਦ ਤੇ ਆਪਣੇ 5 ਤਰੀਕ ਦੇ ਸਵੇਰ ਦੇ ਵਿੱਚ ਵਿੱਚ। ਬਾਕੀ ਮੌਸਮ ਵਿਭਾਗ ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਿੰਨੇ ਸਿਰ ਵੱਧਦੇ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਅੱਜ ਦੀ ਵੀਡੀਓ 'ਚ ਇੰਨੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।